ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹੋਰ ਬਾਈ ਕੀ ਹਾਲ ਆ? ਗਏ ਕੋਠੇ ਤੇ ਕਬੂਤਰ ਆਇਆ ਹੋਇਆ ਕਿਸੇ ਦਾ, ਹਰੇ ਟੂਸੇ ਦਾ ਬੱਚਾ ਆ, ਕੱਲ ਦਾ ਆਇਆ ਹੋਇਆ ਬਈ।
ਕੱਲ ਦਾ ਆਇਆ ਹੋਇਆ, ਕੱਲ ਤੋਂ
ਨੋਨੀ ਬਾਈ ਚਿੜੀ ਮਾਰੀ ਕਰੇ ਗਿਆ ਅਬ।
ਮੈਂ ਆਪਣੀ ਕਬੂਤਰੀ ਖੇਲਣ ਲੱਗਿਆ।
ਲਓ ਜੀ, ਆ ਗਿਆ ਬੱਚਾ, ਆਉਂਦਾ ਵੀਰੇ ਕਿਸੇ ਦਾ ਹਰਾ ਟੂਸਾ।
ਕੱਲ ਉਹ ਪਰੇ ਫਿਰਦਾ ਸੀ ਆਪਣੀ ਬੱਚ।
ਆ ਆ ਦੇ ਫਿਰਦਾ, ਇਹ ਇਹ ਚ ਆਇਆ ਜੇ,
ਆਹ ਦੇਖ ਲਓ ਬਾਈ ਕੀਰਾ
ਆ ਗਿਆ ਵੀਰੇ
ਕਿੱਥੇ ਆ ਉਹ ਖੱਬਾ ਹਰਾ ਪਤਾ ਨਹੀਂ
ਹਰਾ ਟੂਸਾ ਇਹਦਾ, ਇਹਦਾ ਖੱਬਾ ਹਰਾ ਟੂਸਾ ਵੀਰੇ। ਦੇ ਲੈ ਜੇ ਕਿਹਦਾ ਲੈ ਕੇ ਉੜਾ ਚ ਫਿਰਦਾ। ਲਿਆਓ ਜੀ, ਬੱਚੇ ਅੰਦਰੋਂ ਕੱਢ ਕੇ, ਮੈਟ ਜਿਹਾ ਕੱਢ ਕੇ ਰੱਖਤਾ ਇੱਧਰ, ਹੁਣੇ ਛੱਡੇ ਨੇ ਉੱਪਰ। ਪੈਰ ਪੂਰ ਖਾਸੇ ਲਿਬੜੇ ਨੇ ਇਹਨਾਂ ਦੇ, ਕਰਦੇ ਆ ਸਾਫ਼ ਬਈ। ਬਾਹਰ ਡਾਰੀ ਮਾਰਨ ਨੂੰ ਦਸ ਕੁ ਦਿਨਾਂ ਚ ਇਹਨਾਂ ਨੇ ਲੱਗ ਜਾਣਾ। ਲੈ ਆਹ ਬੱਚਾ ਬਾਹਲਾ ਕਰੰਟ ਚ ਇੱਕ, ਆਹਾ ਲੈ ਉਹ ਵੀ ਖੋਲਦੀ ਆ ਮੁਰਗੇ। ਲਓ ਵੀਰੇ, ਕੱਢ ਤੇ ਚੂਚੇ ਬਾਹਰ ਤਿੰਨੇ, ਇੱਕ ਆ ਫਿਰਦਾ, ਦੋ ਆ ਫਿਰਦੇ ਨੇ। ਆ ਪਲ ਜਾਣ, ਮਾਲਕ ਰੱਖੇ ਸੁੱਖ, ਖੰਭ ਆਉਣ ਲੱਗ ਗਏ ਇਹਨਾਂ ਦੇ। ਇੱਕ ਤਾਂ ਜਮਾਂ ਹੀ ਮੁਰਗੀ ਵਰਗਾ ਉਹ ਮੈਨੂੰ ਲੱਗਦਾ, ਦੋ ਮੁਰਗੇ ਤੇ ਹੋਣਗੇ, ਇੱਕ ਕਾਲਾ ਦੂਆ ਲਾਲ ਜਿਹਾ ਇੱਕ ਹੋਊ। ਬਾਕੀ ਦੇਖਦੇ ਆ, ਮਾਲਕ ਦੇਖਦੇ ਆ ਬਈ ਕਿਵੇਂ ਦਾ ਬਣਾਊਗਾ। ਆਹ ਦੇਖ ਕਿੰਨੇ ਘੈਂਟ ਨੇ, ਦੇਖ ਪਹਿਲੀ ਵਾਰ ਨਿਕਲੇ ਨੇ ਆਪਣੇ ਤਿੰਨ ਚੂਚੇ ਹੀ ਨਿਕਲੇ, ਮੈਨੂੰ ਤਾਂ ਆਸ ਨਹੀਂ ਦੀ ਵੀ ਨਿਕਲੂ। ਕਿਉਂ ਮੁਰਗਾ ਛੋਟਾ ਸੀ ਨਾ ਬਾਈ ਆਂਡੇ, ਫਿਰ ਉਹ ਮੁਰਗੀ ਦੂਏ ਲੋਟੇ ਧਰੀ ਗਈ ਆ ਪਹਿਲਾਂ। ਇੱਕ ਯਾਰ ਗਾਹ ਬਾਹਲਾ ਪਾਉਂਦੀ ਆ, ਖੰਡਾਉਂਦੀ ਬਹੁਤ ਆ ਇਹ, ਕੋਈ ਚੀਜ਼ ਪਾ ਦੋ ਐ ਮਾਰਦੀ ਆ ਚੱਕ ਚੱਕ ਲੈ। ਇਹਨੂੰ ਬੰਦ ਕਰਿਆ, ਹਾਂ ਇਹ ਨਹੀਂ ਹਟਦਾ, ਇਹਨਾਂ ਨਾਲ ਲੜਦਾ। ਇੱਕ ਆ ਵੀ ਆ ਗਈ ਸਾਡੀ ਨਿੱਕੀ ਵੀ ਉੱਪਰ ਹੁਣ। ਲਿਆ ਖੋਲੀਏ ਕਬੂਤਰ, ਛੱਡੀਏ ਬੱਚੇ। ਵੀਰੇ ਖੋਲ ਲਈ ਟਾਕੀ, ਲਿਆ ਖੋਲੀਏ ਪੁੱਤ, ਬੱਚੇ ਫੜ ਕੇ ਲਈਏ। ਉਹ ਕਬੂਤਰ ਕਬੂਤਰ ਉਡਾਈਏ ਆਪਾਂ, ਲਿਆ ਉਡਾ ਦਈਏ, ਆ ਹੱਥ ਹੱਥ ਕਰ ਦਈਏ।
ਮਾਨੂੰ ਮਾਨੂੰ ਨੂੰ ਵੀ ਖੇਲਣ
ਲਿਆਓ ਜੀ, ਲਾ ਦੇ ਪੁੱਤ ਟਾਕੀ ਓਏ। ਆ ਬੈਠਾ ਇੱਕ, ਇੱਕ ਆ ਬੈਠਾ, ਇਹ ਉਡਾਉਣੇ ਨੇ ਦੋਏ। ਆ ਸ਼ਾਹ ਅੱਖੇ ਬੱਚੇ ਦੇ ਅੰਦਰੋਂ ਖੰਭ ਪੱਟਣੇ ਵਾਲੇ ਨੇ, ਹਲੇ ਨਹੀਂ ਪੱਟਦੇ ਤੇ ਪੱਟਾਂਗੇ। ਆ ਸਰਫਰ ਬੈਠਾ, ਆ ਵੀ ਸਰਫਰ ਅੰਦਰਲੀਆਂ ਕੰਨੀਆਂ ਪੱਟੀਆਂ ਨੇ, ਉਹ ਵੀ ਸਰਫਰ ਆ। ਆਹ ਨੀਲੀ ਤਾਂ ਉੱਡੀ ਹੋਣੀ ਯਾਰ ਚੱਜ ਨਾਲ ਹੈ, ਇਹ ਵੀ ਸਰਫਰ ਆ। ਬਾਕੀ ਇੱਧਰ ਆ ਥੱਲੇ ਪੱਟ ਤੇ ਵੀਰੇ। ਲੈ ਬੱਚੇ ਫੜੀਏ ਯਾਰ, ਉਡਾਈਏ। ਆ ਨੀਲਾ ਬੱਚਾ ਉਡਾਉਣ ਦੀ ਸਲਾਹ ਤੀ ਪਹਿਲਾਂ, ਫਿਰ ਉਹ ਬਾਈ ਆਪਣਾ ਕਹਿੰਦਾ ਮੈਂ ਲੈ ਜਾਣਾ ਬੱਚਿਆਂ ਨੂੰ, ਮੈਂ ਚੱਲ ਤੂੰ ਲੈ ਜੀ ਵੀ ਨਸਲ ਨੂੰ ਰੱਖਣਾ ਮੈਂ।
ਖੁੱਡਾ ਬੰਦ ਕਰ।
ਲੈ ਫੜੀ ਮਨਰਾਜ, ਬੰਦ ਕਰ ਦੇ ਪੁੱਤ, ਭੇੜ ਦੇ, ਮੈਂ ਕਬੂਤਰ ਫੜ ਲਵਾਂ।
ਉਹ ਮਾਨੂੰ
ਲਓ ਵੀਰੇ, ਲੈ ਆਂਦੇ ਦੋਵੇਂ ਬੱਚੇ, ਛੱਡੀਏ। ਚਾਰ ਉਹ ਵੀ ਤਿਆਰ ਬੈਠੇ ਨੇ ਉੱਡਣ ਨੂੰ।
ਆ ਆ ਚਲੇ।
ਕਿੱਧਰ ਗਏ ਦੀਂਦੇ ਨਹੀਂ, ਇੱਧਰ ਖੁੱਡ ਤੋਂ ਆ ਆ ਗਏ। ਲਓ ਜੀ ਛੱਡ ਤੇ ਇਹਨਾਂ ਦੇ ਵੀਰੇ ਪੈਰ ਸਾਫ਼ ਕਰਕੇ ਮਾੜਾ ਜਿਹਾ ਬਿਠਾਉਣੇ ਆ ਛਤਰੀ ਤੇ। ਲਓ ਜੀ ਲਾਤੀ ਛਤਰੀ ਇਹਨਾਂ ਨੂੰ ਬਿਠਾਉਣ ਲਈ। ਦੂਏ ਬੱਚੇ ਨੂੰ ਨਾ ਕਿੱਥੇ ਨੇ?
ਚੇ
ਉੱਚੇ ਖੜੇ ਨੇ, ਇਹ ਚ ਆਉਣੇ ਨਹੀਂ। ਅੱਜ ਚੜ ਗਿਆ ਕਾਂਤਾ ਵੀ, ਕਹਿੰਦਾ ਰੋਜ਼ ਮੈਨੂੰ ਕਹੀ ਜਾਂਦੇ ਨੇ ਉੱਡਦੇ ਨਹੀਂ, ਉੱਡਦਾ ਨਹੀਂ ਹੈ।
ਹਾਂ,
ਅੱਜ ਮਾਰਿਆ ਚੱਕਰ ਉਹਨੇ। ਆਹ ਖੜੇ ਨੇ ਵੀਰੇ, ਚ ਆਉਣੇ ਨਹੀਂ ਇੱਕਣ।
ਬਹੁਤ ਮੁਸ਼ਕਲ ਆਉਣਗੇ।
ਹਾਂ ਉੱਚੇ ਨੇ, ਚੱਲ ਕੋਈ ਨਹੀਂ ਫਿਰਨ ਦੋ। ਇਹਦਾ ਮੈਨੂੰ ਲੱਗਦਾ ਆਪਾਂ ਨੂੰ ਪੱਟਣੇ ਹੀ ਪੈਣੇ ਨੇ ਯਾਰ, ਇਹੋ ਜਿਹੀਆਂ ਬਾਜ਼ੀਆਂ ਛੱਡ ਕੇ ਕੀ ਕਰਾਂਗੇ, ਦਿਨ ਠੰਡੇ ਨੇ। ਲਓ ਜੀ ਵੀਰੇ ਬਿਠਾ ਤੇ ਬਚੇ ਤਿੰਨੇ ਚਾਰੇ।
ਆਇਓ ਆਇਓ।
ਵਾਹ ਬਚੇ ਆਪਣੇ ਵਧੀਆ ਟਾਈਮ ਨਾਲ ਛੱਡੇ ਜਾਣਗੇ ਚਾਰੇ। ਹਲੇ ਤਾਂ ਛੋਟੇ ਨੇ, ਫਿਰ ਇਹਨੂੰ ਇੱਕ ਛਤਰੀ ਉਹਦੇ ਨਾਲ ਲਾ ਦਿਆ ਕਰਨੀ ਇਹਨਾਂ ਨੂੰ। ਲਿਆ ਦੂਜੇ ਬੰਨੀਏ ਜਾਨੂੰ ਛਤਰੀਆਂ ਤੇ। ਲੈ ਵੀਰੇ ਆਹ ਨਹੀਂ ਖੜਦੇ, ਇਹਨਾਂ ਨੂੰ ਜਾਲ 'ਚ ਪਾ ਦਈਏ ਯਾਰ, ਛਤਰੀ ਤੇ ਖੜਦੇ ਨਹੀਂ। ਮੈਂ ਮਾੜਾ ਜਿਹਾ ਕੰਮ ਜਾ ਕੇ ਆਉਣਾ। ਆ ਇੱਲ ਆ ਗਈ, ਆਹ ਉਹਦੇ ਇੱਲ ਕਿੱਡੀ ਆ ਗਈ। ਆ ਫਿਰਦੇ ਨੇ ਬਚੇ ਆਪਣੇ ਦੋਏ ਇੱਥੇ, ਤੇ ਇੱਕ ਤਾਂ ਛਤਰੀ ਦੇ ਉੱਤੇ ਹੀ ਨੇ। ਆਹ ਜਾਂਦਾ ਤੇ ਆ ਗਿਆ ਇੱਧਰ।
ਚੱਲ ਫਿਰ ਮੇਰੇ ਕੋਲ ਨੂਰ ਨੂੰ ਭੇਜ ਦੇ।
ਲਿਆ ਵੀਰੇ ਇਹਨਾਂ ਨੂੰ ਪਾ ਕੇ ਟੰਗ ਦਈਏ। ਵੀਰੇ ਆ ਗਏ ਮੋਟਰ ਤੋਂ ਆਪਾਂ, ਹੁਣ ਪਾਈਏ ਦਾਣਾ ਪਾਣੀ ਇਹਨਾਂ ਨੂੰ। ਬੱਚੇ ਬਹੁਤ ਸੋਹਣੇ ਉੱਡੇ ਅੱਜ, ਪੂਰੇ ਬੰਬ ਕੱਢਤੇ ਉਹਨਾਂ ਨੇ ਉੱਡਣੇ ਵਾਲੇ। ਇੱਕ ਬੱਚਾ ਆਪਣਾ ਤਿੰਨ ਵਜੇ, ਤਿੰਨ ਸਵਾ ਤਿੰਨ ਵਜੇ ਬੈਠਿਆ ਆ। ਬੱਦਲ ਹੋ ਗਿਆ ਹੁਣ, ਪੰਜ ਵੱਜਣੇ ਵਾਲੇ ਨੇ। ਦੇਖਦੇ ਹਾਂ ਹੁਣ, ਮਾਲਕ ਰੱਖੇ ਸੁੱਖ। ਇਹਨੂੰ ਕਰੀਏ ਬੰਦ। ਖੜ ਜਾਓ ਪੁੱਤ, ਤੁਹਾਨੂੰ ਮੈਂ ਖੋਲਦਾ, ਇਹਨਾਂ ਨੇ ਗਾਹ ਪਾਇਆ ਪਿਆ। ਲੈ ਆ ਜਾਓ ਆ ਜਾਓ ਆ ਜਾਓ। ਆ ਬਹੁਤ ਹੀ ਨੇ ਸ਼ੁਰਲੀਆਂ ਹੀ ਆ। ਲੈ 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 ਲਿਆਓ ਬਈ ਇਹਨੂੰ ਬੰਦ ਕਰੀਏ ਲੰਬੂ ਨੂੰ, ਫੜ ਲੈਣ ਦੋ ਮੈਨੂੰ। ਮੰਜਾ ਕਰਤਾ ਨੋਨੀ ਦਾ ਅੰਦਰ, ਨੋਨੀ ਬਿਠਾਤਾ ਥੱਲੇ, ਤੇ ਹੁਣ ਆਪਾਂ ਚੱਲੇ ਖੁੱਡੇ ਕੋ। ਲਿਆਓ ਜੀ, ਵਾਹਿਗੁਰੂ ਸਤਨਾਮ। ਪਰਿਓਂ ਕੱਪੜਾ ਅੱਜ ਲਾਇਆ ਨਹੀਂ ਵੀਰੇ, ਮੀਂਹ ਕਰਕੇ ਦੁਬਾਰਾ ਲਾਤਾ ਸੀ ਮੈਂ ਉੱਧਰਲੀ ਟਾਕੀ ਨੂੰ। ਲਓ ਜੀ, ਇਹ ਚ ਆਪਣੇ ਕੋਲ ਸਰਫਰ ਬੈਠੇ ਨੇ ਦੋ ਤਿੰਨ ਕਬੂਤਰ। ਇੱਕ ਤਾਂ ਆਹ ਬੈਠਾ ਥੱਲੇ, ਆਹ ਦੇ ਮੂਹਰੇ ਚਿੱਟੀਆਂ ਦਾ ਦੇ। ਇੱਕ ਇਹਦਾ ਭਾਈ ਉੱਪਰ ਬੈਠਾ ਉਹ ਉਹਦੇ
ਗੁਲਾਬੀ ਤੇਰਾ ਵਾਲਾ।
ਹੈਂ। ਆਹ ਦੇਖ, ਆਹ ਬੱਚਾ ਕਿਹੜਾ ਆ ਕਾਲੀ ਫੱਟੀ ਵਾਲਾ, ਇਹਦੀਆਂ ਕੱਛਾਂ ਪੱਟਣੇ ਵਾਲੀਆਂ ਥੱਲਿਓਂ। ਇਹ ਦੋ ਬੱਚੇ ਉਹ ਨੇ, ਹੈਗੇ ਤਿੰਨ ਚਾਰ ਇੱਧਰ ਵੀ ਸਰਫਰ। ਉਧਰਲੇ ਖੁੱਡੇ 'ਚ ਜ਼ਿਆਦਾ ਨੇ ਉੱਡਣੇ ਵਾਲੇ।
ਜਾਨਵਰ ਆਪਣੇ ਪੂਰੇ ਫਿੱਟ ਨੇ, ਮਾਲਕ ਰੱਖੇ ਤੰਦਰੁਸਤੀ ਐਤਕੀ, ਵਧੀਆ ਉੱਡਣਗੇ, ਦਿਖਾਵਾਂਗੇ ਬਾਜੀਆਂ ਤੇ। ਆ ਸਾਰੇ ਇਹਦੇ ਵਿੱਚੋਂ ਲਗਭਗ ਛੱਡਣੇ ਵਾਲੇ ਨੇ, ਮੰਨ ਲਓ ਦਸ ਕਬੂਤਰੀਆਂ ਨਹੀਂ ਹੋਣੀਆਂ ਵਿੱਚੋਂ, ਕੁਛ ਆਪਾਂ ਰੱਖਾਂਗੇ ਦੋ ਤਿੰਨ। ਇੱਕ ਤਾਂ ਆਹ ਰੱਖ ਲੈਣੀ ਆ ਲਾਲ ਸਿਰੀ ਆ ਚਿੱਟੀਆਂ ਦੀ ਪਿਓਰ, ਇੱਕ ਉਹ ਕਾਲ ਸਿਰੀ ਆ, ਉਹ ਪੱਟ ਲਈ ਆਪਾਂ, ਵੱਡੀ ਕਬੂਤਰੀ ਆ, ਦੇਖਾਂਗੇ ਛੱਡ ਕੇ। ਆਹ ਕਬੂਤਰ ਬਣ ਗਿਆ, ਇਹਨੂੰ ਉੱਧਰ ਕਰਨਾ। ਇਹ ਚ ਕਬੂਤਰ ਕਈ ਨੇ, ਦੋ ਆਪਣੇ ਕੋਲ ਟੀਰੀਆਂ ਨੇ, ਉਹ ਇਕੱਠੀਆਂ ਹੀ ਬੈਠੀਆਂ ਨੇ। ਕਾਹ ਆ ਗਈ ਟੀਰੀ ਸ਼ਾਹ ਅੱਖੀ, ਇੱਕ ਸ਼ਾਹ ਅੱਖੀ ਟੀਰੀ ਉਹ ਬੈਠੀ ਆ, ਕਾਲੀ ਨੋਕ ਵਾਲੀ ਆ, ਚਿੱਟੀ ਨੋਕ ਵਾਲੀ ਆ। ਕਿੱਥੇ ਕੀ ਆ ਮਹਾਰਾਜ ਦੇ ਕਬੂਤਰ ਨੇ ਉਹ ਦੇ। ਇੱਕ ਉਹ ਪੱਟਤੀ ਸ਼ਾਹ ਅੱਖੀ ਥੱਲਿਓਂ, ਜਿਹੜੇ ਖੰਭ ਖਰਾਬ ਤੀ ਉਹ ਪੱਟ ਤੇ ਉਹਦੇ ਆਦੇ ਆਦੇ। ਉਹ ਸ਼ਾਹ ਅੱਖੀ ਕਿਹੜੀ ਯਾਰ? ਅੱਛਾ ਉਹ ਬਚਾ ਹਨਾ,
ਆਹ ਘੰਟਾ ਵਾਲਾ।
ਘੰਟੌਰੀ ਵਾਲਾ ਬਚਾ ਹਾਂ, ਕਿਹੋ ਜਿਹਾ ਹੋ ਗਿਆ ਨਾ। ਹਾਂ ਲਿਆਓ ਵੀਰੇ ਉੱਧਰ ਵੀ ਦਿਖਾਵਾਂ ਤੁਹਾਨੂੰ। ਇਹ 'ਚ ਆਪਣੀਆਂ ਜੋੜੀਆਂ ਲਾਈਆਂ ਨੇ ਬਾਈ, ਜਿਹੜਾ ਉਹ ਬਾਈ ਲੱਗਿਆ ਬਾਹਰਲਾ ਬਲਜਿੰਦਰ, ਜਿਹੜੇ ਉਹਨੂੰ ਆਂਡੇ ਦਿੱਤੇ ਨੇ, ਉਹੀ ਜੋੜੀਆਂ ਆਪਣੀਆਂ ਇਹ ਚ ਲਾਈਆਂ ਹੋਈਆਂ ਨੇ। ਉਹ ਧਰ ਲਿਆ ਇੱਕ ਆਂਡਾ ਉੱਥੇ। ਚੱਲ ਦੇਖਦੇ ਹਾਂ ਹੁਣ ਕਿਹੜੀ ਕਿਹੜੀ ਧਰੂਗਾ। ਕਾਣੇ ਵਾਲੀ ਵੀ ਤਿਆਰ ਫਿਰਦੀ ਆ। ਇਹ ਚ ਆਪਣੀਆਂ ਤਿੰਨ ਕਬੂਤਰੀਆਂ ਤਾਂ ਬੈੜੀਆਂ ਨੇ ਵੀਰੇ, ਦੋ ਤਿੰਨ ਇਹ ਚ ਪੱਟ ਤੇ ਮੈਂ, ਇੱਕ ਅੰਡਾ ਧਰ ਲਿਆ। ਲਓ ਜੀ ਅੱਜ ਆਪਣੀ ਜੋੜਿਆਂ ਨੇ, ਹੁਣ ਇਹ ਕੱਢਣਗੇ ਬੱਚੇ। ਉਹ ਉਹਦੇ ਸਿਰੇ ਵਾਲੇ ਖਾਨੇ ਚ ਆ ਵੀਰੇ, ਆਹ ਦੇ ਮੈਨੂੰ ਲੱਗਦਾ ਇੱਧਰ ਵੀ ਧਰਿਆ ਹੋਊਗਾ।
ਕਿਹੜੀ ਕਿਹੜੀ ਹੋਣੀ ਧਰ ਲਿਆ?
ਉਹ ਕਬੂਤਰ ਨੇ ਧਰਿਆ ਜਿਹਦੇ ਕਾਲਾ ਰੰਗ ਲੱਗਿਆ, ਚਿੱਟੀਆਂ ਅੱਖਾਂ ਦਾ, ਲਾਲ ਸਿਰ ਤੇ ਰੰਗ ਲਾਇਆ ਹੋਇਆ,
ਅੱਛਾ,
ਬਿਨਾਂ ਠੱਲ ਵਾਲੇ ਦੇ।
ਆਹੋ ਪਤਾ, ਰੱਤੀ ਨਾਲ ਆ,
ਪਤਾ ਨਹੀਂ ਕਿਹੜੀ ਨਾਲ, ਰੱਤੀ ਤਾਂ ਉੱਪਰ ਬੈਠੀ ਆ।
ਰੱਤੀ ਨਾਲ।
ਇੱਕ ਕਬੂਤਰ ਰਹਿ ਗਿਆ ਚੋਂ ਪੱਟਣ ਵਾਲਾ, ਉਹ ਮੈਂ ਤੁਹਾਨੂੰ ਦਿਖਾਉਣਾ, ਖੜ ਜਾ। ਲਓ ਜੀ,
ਆਹ ਕਬੂਤਰ ਆ ਜੀ ਚਿੱਟੀਆਂ ਦਾ,
ਕਿਹੜੀ ਨਸਲ ਚੋਂ ਜੀ ਇਹ ਤੁਹਾਡਾ?
ਇਹ ਚਿੱਟੀਆਂ ਵਾਲਿਆਂ ਦਾ ਜੀ, ਚਿੱਟੀ ਅੱਖਾਂ ਦਾ।
ਲਓ ਵੀਰੇ ਰਿੰਗ ਚੈੱਕ ਕਰੋ ਇਹਦੇ, ਰਿੰਗ ਬਹੁਤ ਸੋਹਣੇ ਨੇ ਕਬੂਤਰ ਜਿਹਾ, ਤੇ ਸਾਈਡ ਤੇ ਨੂੰ ਵੀ ਅੱਖ 'ਚ ਕਾਲਾ ਟਾਂਕ ਜਿਹਾ ਪੈਂਦਾ,
ਉਹ ਸ਼ਰਾ
ਤੇ ਇਧਰੋਂ ਵੀ ਇਹੀ ਅੱਖ। ਇਹ ਪੱਟਣਾ ਆਪਾਂ ਵੀਰੇ। ਆਹ ਲੌਂਸ ਆ ਦੇ ਇਹਦੇ ਉੱਤੇ ਖੰਭ 'ਚ ਕਾਲੇ ਨੇ, ਆਦੇ ਮਾੜੇ ਮਾੜੇ ਨੇ, ਆਦੇ ਆਦੇ ਆ ਖੰਭ। ਲਓ ਜੀ ਮਹਾਰਾਜ ਸਾਡੀ ਦੇ ਨਾ ਨਾ ਛੱਡ ਦੇ, ਪੱਟ ਦੇਗਾ ਉਹਦਾ ਸਿਰ ਵਿਚਾਰੇ ਦਾ।
ਪੁੱਛ ਕੇ ਕਬੂਤਰ ਕਿਵੇਂ ਆ?
ਲੈ ਇਹ ਆਪਣੇ ਮੇਨ ਕਬੂਤਰ ਨੇ ਵੀਰੇ ਚਿੱਟੀਆਂ ਵਾਲੇ। ਇਹ ਬਚਾ ਗਜਾ ਨਹੀਂ ਹੋਇਆ ਆਪਾਂ ਤੋਂ, ਇਹ ਤਾਂ ਸੱਚ ਗਿੱਜਾ ਆ, ਉਹ ਦੂਆ ਬਿਨਾਂ ਠੱਲ ਵਾਲਾ, ਇਹ ਤਾਂ ਗਿੱਜਾ ਆ ਵੀਰੇ। ਇਹ ਪੱਟਣਾ ਆਪਾਂ। ਲਿਆਓ ਜੀ ਇਹਨੂੰ ਛੱਡੀਏ, ਛੱਡ ਦੇ ਪੁੱਤ, ਪਰਿਓ
ਕੁੰਡਾ ਖੋਲ ਜਾ ਕੇ।
ਖੋਲੋ ਕੁੰਡਾ, ਛੱਡੇ।
ਖਿੱਚ ਲੈ ਇਹਨੂੰ।
ਖੋਲ ਦੇ ਇਹਨੂੰ, ਕਹ ਚੱਲ ਅੰਦਰ।
ਲਓ ਜੀ, ਉਹ ਵੀ ਦਿਖਾਵਾਂ ਅਰਸ਼ ਚਿੱਟੀਆਂ ਵਾਲਾ ਜਿਹੜਾ ਮੈਂ ਕਹਿੰਦਾ ਭੂਰੀ ਨਹੀਂ ਧਰਿਆ ਓਏ।
ਆਹੋ,
ਠਾਈ ਕੰਮ ਕਰਤਾ, ਮੈਂ ਵਿੱਚ ਕਬੂਤਰ ਫੜਨ ਆਇਆ ਤੇ ਆ ਨਿੱਕੀ ਨੇ ਸਾਡੀ ਨੇ ਗੇਟ ਲਾਤਾ।
ਇੱਧਰ ਕਰੇ।
ਆ ਦੇਖ ਲੈ, ਆ ਕੀ ਕਰਿਆ
ਮੰਮਾ ਨੂੰ ਆਵਾਜ਼ ਮਾਰੋ ਹੁਣ। ਮੰਮਾ ਨੂੰ।
ਇਹ ਹਰਪ੍ਰੀਤ, ਆਈ ਮੜਾ ਜਿਹਾ ਉੱਪਰ।
ਮੰਮੀ,
ਆ ਨਿਖੜੀ ਨੇ ਗੇਟ ਲਾਤਾ।
ਮਰਾਏ ਕਟਾਇਆ ਨਾ ਕਟਾਇਆ ਨੂੰ।
ਲੈ ਜੀ, ਤੁਹਾਨੂੰ ਦਿਖਾਵਾਂ ਵੀਰੇ
ਅਰੇ ਆ
ਚਿੱਟੀਆਂ ਦਾ ਇਹ ਵੀ।
ਉਹ ਫੜਾ ਕੇ ਮਰਾਏ, ਭੱਜ ਗਿਆ
ਇਹ ਅਣਗਿੱਝ ਆ ਵੀਰੇ ਆਪਣੇ ਕੋਲ, ਆਪਾਂ ਜੋੜਿਆਂ ਨੂੰ ਰੱਖ ਲਿਆ ਇਹ।
ਕਾ
ਇਹਦੇ ਪਹਿਲਾਂ ਵੀ ਨੇ ਦੋ ਵਜੇ ਆਪਣੇ ਕੋਲ ਹੋਰ ਕਬੂਤਰੀ ਨੇ
ਪਾਪਾ ਕੁੰਡਾ ਖੋਲ ਦੇ ਪਾਪਾ, ਬੰਦ
ਸ਼ਾਹ ਅੱਖੀ ਨਾਲ ਕਢਾਏ ਤੀ ਦੋ ਬੱਚੇ ਦੇ।
ਬਹੁਤ ਮੇਰੇ ਪਾਪਾ ਦਾਣੇ ਨੂੰ ਪਾਉਣੇ ਉਹ।
ਤੇ ਆ ਇਹਦੇ ਪੰਜੇ ਨੇ ਵੀਰੇ।
ਮੰਮਾ ਖੋਲੂ।
ਇੱਕ ਦਿਨ ਉੱਡ ਗਿਆ ਸੀ, ਮੁੜ ਕੇ ਨਹੀਂ ਆਇਆ। ਸਾਹਮਣੇ ਦੀ ਕੋਠੀ ਤੋਂ ਫੜ ਕੇ ਲਿਆਂਦਾ, ਘਰੇ ਨਹੀਂ ਆ ਹੋਇਆ ਇਹ ਤਾਂ।
ਮਾਨੂ, ਮਾਨੂ ਕਿੱਥੇ ਆ?
ਲਓ ਜੀ, ਉਹ ਆਂਡਾ ਧਰ ਲਿਆ ਇੱਕ ਉਹਨੇ। ਇੱਕ ਆ ਵੀ ਆ ਸੱਚ ਪੱਟਣ ਵਾਲਾ ਯਾਰ, ਲਾਲ ਸਿਰਾ ਅਰਸ਼।
ਪੜ ਦਾਂਗੇ ਵੀ।
ਇਹ ਇਹ ਤਾਂ ਸੱਚ ਦੂਆ, ਇਹ ਰਾਜ ਨੇ ਲਿਜਾਣਾ ਜਿਹੜਾ ਵੀਰੇ ਨੇ, ਉਹ ਆ ਬੈੜੀ।
ਉਹ ਲੈ, ਹੁਣ ਨੇ ਢਿੱਲਾ ਵੀ ਕਰਤਾ।
ਇੱਕ ਆ ਬੈਠੀ ਆ ਮੈਨੂੰ ਲੱਗਦਾ ਕਬੂਤਰੀ ਆਂਡੇ ਧਰੀ।
ਮੈਂ ਕਿਹਾ ਕੁੰਡਾ ਵਾ।
ਕਿਹੜਾ ਆਂਡੇ ਧਰੇ ਨੇ ਇਹਦੇ?
ਇਹ ਮੈਂ ਨੇ ਕੀ ਕਰਤਾ?
ਦਿਖਾਈ ਪੁੱਤ ਓਏ। ਧਰ ਲਏ ਨੇ ਵੀ ਦੋ ਅੰਡੇ।
ਡੈਡੀ ਆ ਜਾਓ।
ਖੜ ਜਾ ਖੜ ਜਾ, ਖੋਲੀ ਨਾ, ਲੱਗੀ ਰਹਿਣ ਦੇ ਟਾਕੀ। ਤੇ ਦੋ ਦੋ ਇਹਨੇ ਧਰ ਲਏ ਚਿੱਟੀਆਂ ਵਾਲੇ ਨੇ। ਵਾਹ ਵੀ ਵਾਹ,
ਆ ਡੈਡੀ
ਧਰ ਲਏ ਧਰ ਲਏ ਅੰਡੇ। ਅਰਸ਼ ਪੰਜ ਅੰਡੇ ਧਰ ਲਏ ਇਹਨਾਂ ਨੇ।
ਫਾਈਵ ਹੰਡਰਡ।
ਦੋ ਧਰ ਲਏ ਚਿੱਟੀਆਂ ਦੀ ਪਿਓਰ ਜੋੜੀ ਨੇ, ਤੇ ਦੋ ਧਰ ਲਏ ਬੈੜੀ ਯਾਰ ਚਿੱਟੀਆਂ ਦੇ ਨੇ।
ਹਾਂ ਹਾਂ,
ਪੰਜ ਅੰਡੇ ਹੋ ਗਏ ਚ।
ਪਾਪਾ ਹੀ ਅੰਦਰ ਬੰਦ।
ਬੰਦ ਕਰਤਾ ਤਾਂ ਮੈਨੂੰ ਓਏ। ਓ ਮਨਰਾਜ ਇੱਧਰ ਦੇਖ, ਮੈਨੂੰ ਬੰਦ ਕਰਤਾ ਦੀ ਅੰਦਰ।
ਇੱਧਰ ਦੇਖ। ਤਿੰਨ ਐਵੇਂ
ਲਓ ਜੀ, ਇੱਧਰਲੇ ਖੁੱਡੇ 'ਚ ਇਹ 'ਚ ਆਪਣੇ ਪੱਟੇ ਕਬੂਤਰ ਜ਼ਿਆਦਾ ਨੇ ਵੀਰੇ, ਵੱਡੇ ਘੱਟ ਨੇ, ਦੋ ਚਾਰ ਰਹਿੰਦੇ ਵੀ ਨੇ। ਆਹ ਸ਼ਾਹ ਅੱਖਾਂ ਰਹਿੰਦਾ ਪੱਟਣੋਂ, ਤੇ ਇੱਕ ਆਹ ਲਾਲ ਸਿਰਾ ਰਹਿੰਦਾ ਮੂਹਰੇ ਬੈਠਾ, ਇੱਕ ਉਹ ਲਾਲ ਸਿਰਾ ਰਹਿੰਦਾ ਜਿਹੜਾ ਪਰੇ ਮਗਰ ਥੱਲੇ ਉਤਰਿਆ ਬੈਠਾ। ਤੇ ਬਾਕੀ ਇਹ 'ਚ ਪੱਟੇ ਨੇ ਲਗਭਗ, ਰਹਿੰਦੇ ਵੀ ਹੋਣਗੇ ਇੱਕ ਦੋ। ਕੁਛ ਆਪਣੇ ਸਰਫਰ ਬੈਠੇ ਨੇ। ਆਹ ਜਿੰਨੇ ਕਬੂਤਰ ਉੱਤੇ ਬੈਠੇ ਨੇ ਸਾਰੇ ਸਰਫਰ ਨੇ, ਥੱਲੇ ਵੀ ਨੇ। ਇੱਕ ਉਹ ਬੈਠਾ ਜਿਹਦੇ ਹਰਾ ਰੰਗ ਲੱਗਿਆ ਹੋਇਆ, ਉਹ ਸਰਫਰ ਆ।
ਹੈਗੇ ਦੋ ਤਿੰਨ ਥੱਲੇ ਵੀ, ਇੱਕ ਉਹ ਉਹਦੇ ਲਾਲ ਸਿਰਾ ਬੈਠਾ ਥੱਲੇ ਖੁੰਝੇ 'ਚ, ਦੋ ਇਕੱਠੇ ਉਹ ਸਰਫਰ ਨੇ। ਇੱਕ ਆਹ ਚਿੱਟੀਆਂ ਦਾ ਬੈਠਾ ਉਹਦੇ, ਮੈਂ ਅੰਦਰ ਹੋ ਕੇ ਦਿਖਾਉਣਾ ਤੁਹਾਨੂੰ ਪਿੱਛੇ ਹੀ ਪੁੱਤ ਓਏ। ਵੀਰੇ ਇੱਕ ਆਹ ਸਰਫਰ ਬੈਠਾ ਹੈ ਨਾ, ਇਹ ਆਣਾ ਐਤਕੀ ਛੱਡਣਾ ਆਪਾਂ ਕਬੂਤਰ। ਇਹ ਪੁਰਾਣਾ ਤਿੰਨ ਚਾਰ ਸਾਲ ਦਾ ਕਬੂਤਰ, ਆਪਾਂ ਪਿਛਲੇ ਸਾਲ ਛੱਡ ਨਹੀਂ ਹੋਇਆ ਕਬੂਤਰ, ਐਤਕੀ ਕੱਢਾਂਗੇ। ਐਨ ਫਰਸਾਰ ਆ ਇਹ, ਖੱਟੀਆਂ ਅੱਖਾਂ ਦੇ, ਕਾਣੇ ਵਾਲੇ ਬਲੱਡ ਚੋਂ ਆ ਵੀਰੇ ਇਹ। ਲਓ ਜੀ, ਇੱਕ ਆਹ ਕਬੂਤਰ ਸਰਫਰ ਬੈਠਾ, ਮੈਂ ਫੜ ਕੇ ਦਿਖਾਉਣਾ ਤੁਹਾਨੂੰ, ਉਹ ਹੋ ਗਿਆ ਉੱਪਰ ਖੱਟੀਆਂ ਦਾ। ਲੈ ਵੀਰੇ ਇੱਕ ਆਹ ਖੱਟੀਆਂ ਦਾ, ਇਹ ਸਰਫਰ ਆ ਜਮਾਂ ਹੀ। ਇਹ ਆਪਣੇ ਪੀਲੀਆਂ ਵਾਲੇ ਦਾ ਪੁੱਤ ਆ, ਜਿਹੜਾ ਕਬੂਤਰ ਵਿੱਕੀ ਤੋਂ ਆਇਆ ਹੋਇਆ। ਇਹਦੇ ਪੈਰ ਦੇ ਲਓ, ਸ਼ਾਹ ਅੱਖੇ ਦਾ ਸਕਾ ਭਾਈ ਆ, ਜਿਹੜਾ ਸ਼ਾਹ ਅੱਖਾ ਬਾਜੀ ਜਿੱਤਿਆ ਤੇ ਉਹਦਾ ਭਾਈ ਆ ਇਹ। ਇਹ ਗਿੱਝਾ ਹੋਇਆ ਤੀ, ਬਚਾ ਹੁੰਦਾ ਆਪਣੇ ਕੋਲ ਦਿਨੇ ਕਰਦਾ ਰਿਹਾ। ਆ ਆ ਵੀ ਸਰਫਰ ਆ ਪੂਰਾ ਬੈਠਾ ਆਹ ਆ ਕਬੂਤਰ, ਤੇ ਆ ਵੀ ਸਰਫਰ ਬੈਠਾ। ਦੋਏ ਭਾਈ ਨੇ ਕਾਣੇ ਵਾਲੀ ਬਰੀਡ ਚੋਂ ਨੇ, ਖੱਟੀਆਂ ਅੱਖਾਂ ਦੇ। ਆਹ ਦੋਏ ਸਕੇ ਭਾਈ ਨੇ ਸਰਫਰ ਬੈਠੇ ਨੇ। ਆਹ ਅੰਦਰੋਂ ਪੱਟਿਆ ਹੋਇਆ, ਆਹ ਸਰਫਰ ਬੈਠਾ ਇੱਕ, ਇਹ ਕਾਣੇ, ਇਹ ਪੀਲੀਆਂ ਵਾਲੇ ਦਾ ਪੁੱਤ ਆ, ਇਹ ਆਪਾਂ ਰੱਖ ਲਿਆ।
ਇਹਦਾ ਬਗਲ ਟੁੱਟਿਆ ਵਾ। ਸਤਿ ਸ੍ਰੀ ਅਕਾਲ ਜੀ।
ਵੀਡੀਓ ਤਾਂ ਹੁਣ ਚਲਾਈ ਆ, ਪਹਿਲਾਂ ਬੰਦੇ। ਲਓ ਜੀ, ਇਹ ਚੋਂ ਕਈ ਰਹਿ ਗਏ ਵੀਰੇ ਹਲੇ, ਮੈਂ ਹੁਣ ਦੇਖੇ ਨੇ ਧਿਆਨ ਨਾਲ। ਇੱਕ ਸ਼ਾਹ ਅੱਖਾ ਰਹਿੰਦਾ, ਬੰਨ ਕੇ ਲਿਆ ਲਿਆ ਲਿਆ। ਇੱਕ ਆਪਣੇ ਕੋ ਕਾਣਾ ਕਬੂਤਰ ਆ ਦੇ ਬੈਠਾ, ਬਾਹਲਾ ਚੰਗਾ ਕੱਢਿਆ, ਇਹਦੇ ਮੂਹਰੇ ਹੀ ਫਿਰਦਾ ਵੀਰੇ, ਦੀ ਇੱਕ ਅੱਖ ਆ ਦੇ ਲਾਲ ਰੰਗ ਲੱਗਿਆ ਜਿਹਦੇ।
ਚੱਲ ਦੀ ਭੈਣੇ, ਤੂੰ ਕੀ ਚਾਹੁੰਦੀ ਆ?
ਆ ਵੀ ਆਪਾਂ ਐਵੇਂ ਹੀ ਛੱਡ ਲੈਣਾ ਵੀਰੇ। ਆਹ ਸਰਫਰ ਬੈਠਾ ਕਬੂਤਰ ਆ ਮੂਹਰੇ ਜਿਹੜਾ ਦੇ, ਇਹ ਆਹ ਦੋ ਬੈਠੇ ਨੇ ਆ। ਹਾਂ, ਆ ਵੀ ਇਹ ਰੱਖਣਾ ਵੀਰੇ ਨਸਲ ਨੂੰ, ਇਹ ਕਬੂਤਰ ਤੇ ਕੱਢਤਾ ਪੀਲੀਆਂ ਦੇ ਤੇ। ਮੈਂ ਤੁਹਾਨੂੰ ਫੜ ਕੇ ਦਿਖਾਉਣਾ ਯਾਰ, ਇਹ ਆਪਾਂ ਰੱਖਣਾ ਕਬੂਤਰ, ਬਾਹਲਾ ਬੜਾ ਹੋ ਗਿਆ ਉਮਰ ਦਾ। ਲਓ ਜੀ, ਇੱਕ ਆਹ ਵੀਰੇ, ਇਹ ਪੀਲੀਆਂ ਵਾਲੇ ਦਾ ਪੁੱਤ ਆ। ਰਿੰਗ ਰੁੰਗ ਤੇ ਬਹੁਤ ਸੋਹਣੇ ਨੇ ਆ, ਥੋੜੇ ਹਨੇਰਾ ਹੋਣ ਕਰਕੇ ਘੱਟ ਦਿੰਦੇ ਨੇ, ਆਪਾਂ ਰੱਖ ਲੈਣਾ ਵੀਰੇ, ਛੱਡਣਾ ਨਹੀਂ। ਲਓ, ਇਹ ਪੈਰਾਂ ਨੂੰ ਬਿੱਠਾਂ ਜਿਹੀਆਂ ਲੱਗੀਆਂ ਪਈਆਂ ਨੇ।
ਆਇਆ ਯਾਰ,
ਲੈ ਵੀਰੇ ਨੂੰ ਛੱਡੀਏ ਉਰੇ। ਚਲੋ ਪੁੱਤ।
ਆਇਆ।
ਤੇ ਚੰਗਾ ਵੀਰੇ, ਸਤਿ ਸ੍ਰੀ ਅਕਾਲ। ਲਓ, ਖੁੱਡੇ ਖਾਡੇ ਤਾਂ ਆਪਣੇ ਪੂਰੇ ਵਧੀਆ ਬਣੇ ਨੇ। ਚੰਗਾ ਵੀਰੇ, ਸਤਿ ਸ੍ਰੀ ਅਕਾਲ ਨੂੰ ਨਹੀਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਹਾਂ
ਔਰ ਲਾਈਕ, ਸ਼ੇਅਰ, ਕਮੈਂਟ ਬਾਬੀ।
ਬੰਬ ਜੀ।